ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਜੀਵਨ ਨੂੰ ਜਿਹੜਾ ਏ, ਅਸੀਂ ਕੋਈ ਨਾ ਕੋਈ ਕਿਤਾਬ ਲਿਆਈਏ ਆਪਣੇ ਘਰ ਦੇ ਵਿੱਚ, ਆਪਣੇ ਘਰ ਦੇ ਵਿੱਚ ਆਪ ਪੜ੍ਹੀਏ ਤੇ ਆਪਣੇ ਬੱਚਿਆਂ ਨੂੰ ਪੜ੍ਹਾਈਏ। ਗੁਰੂ ਦੇ ਇਤਿਹਾਸ ਤੋਂ ਜੇ ਬੱਚੇ ਵਾਂਝੇ ਰਹਿ ਗਏ ਨਾ, ਤੇ ਉਹ ਤਾਂ ਸਕੂਲ ਤਿਆਰ ਬੈਠੇ ਨੇ ਜਿਹੜੇ ਤੁਹਾਡੇ ਬੱਚਿਆਂ ਦੇ ਮਨਾਂ ਦੇ ਵਿੱਚੋਂ ਇਤਿਹਾਸ ਤੇ ਗੁਰਬਾਣੀ ਨੂੰ ਮਨਫੀ ਕਰਨ ਦੇ ਲਈ ਤੁਲੇ ਹੋਏ ਨੇ। ਉਹਨਾਂ ਸਕੂਲਾਂ ਦੇ ਵਿੱਚ ਸਿੱਖ ਪਰਿਵਾਰਾਂ ਦੇ ਬੱਚੇ ਜਾ ਰਹੇ ਨੇ। ਸਾਨੂੰ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਚੱਲ ਰਹੇ ਸਕੂਲ, ਜਿਹੜੇ ਸਿੱਖੀ ਦੇ ਸਕੂਲ ਆ, ਉਹ ਚੰਗੇ ਨਹੀਂ ਲੱਗਦੇ। ਜੇ ਮਹਿੰਗੇ ਤੋਂ ਮਹਿੰਗੇ ਸਕੂਲ ਦੇ ਵਿੱਚ ਪਾਉਣਾ ਚਾਹੁੰਦੇ ਆ, ਤੇ ਬੜੀ ਵੱਡੀ ਬ੍ਰਾਂਚ ਜਿਹੜੀ ਚੀਫ ਖਾਲਸਾ ਦੀਵਾਨ ਦੀ ਚੱਲ ਰਹੀ ਹੈ, ਖਰਚ ਲਓ ਜਿੰਨੇ ਖਰਚ ਸਕਦੇ ਆ। ਕੌਨਵੈਂਟ ਦਾ ਅਸੂਲ ਸਾਡਾ ਨਹੀਂ ਹੈ। ਕੌਨਵੈਂਟ ਲਿਆਂਦੇ ਹੀ ਤਾਂ ਗਏ ਕਿ ਸਿੱਖਾਂ ਦੇ ਬੱਚਿਆਂ ਦੇ ਮਨਾਂ ਦੇ ਵਿੱਚੋਂ ਇਤਿਹਾਸ ਤੇ ਗੁਰਬਾਣੀ ਜਿਹੜੀ ਹੈ ਮਨਫੀ ਕਰ ਦਿਓ। ਇਹਨਾਂ ਨੂੰ ਗੁਰਬਾਣੀ ਲੱਗੇ ਇੱਕ ਕਿਤਾਬ ਆ, ਤੇ ਸਾਡੇ ਬੱਚੇ ਕਹਿਣ ਵੀ ਲੱਗ ਪਏ ਨੇ। ਪਰ ਅਸੀਂ ਜੋੜਨ ਦੀ ਕਿਰਪਾ ਕਰੀਏ। ਜੇ ਗੁਰੂ ਰਾਮਦਾਸ ਪਾਤਸ਼ਾਹ ਜੀ ਮਾਤਾ ਪਿਤਾ ਤੋਂ ਬਗੈਰ ਆਪਣੇ ਆਪ ਨੂੰ ਸਵਾਰ ਸਕਦੇ ਨੇ, ਤੇ ਤੁਸੀਂ ਤਾਂ ਮਾਂ ਵੀ ਤੇ ਪਿਤਾ ਵੀ, ਤੁਹਾਡੇ ਬੱਚੇ ਕਿਉਂ ਵਿਗੜ ਰਹੇ ਨੇ? ਵਿਗੜੇ ਆ ਨਾ ਜੀ। ਮੇਰੀ ਗੱਲ ਦਾ ਗੁੱਸਾ ਲੱਗ ਜਾਂਦਾ ਹੈ, ਪਰ ਗੁਰੂ ਦੀ ਹਜ਼ੂਰੀ ਹੈ। ਜੇ ਅਸੀਂ ਆਪਣੇ ਬੱਚੇ ਸਵਾਰੇ ਨਾ ਨਾ, ਤੇ ਭਾਈ ਜੇਠਾ ਤੇ ਬਜ਼ੁਰਗ ਮਾਂ ਦੀ ਬੁਢੇਪੇ ਦੀ ਡੰਗੋਰੀ ਬਣ ਗਿਆ ਸੀ, ਸਾਡੇ ਲਈ ਉਹ ਡੰਗੋਰੀਆਂ ਨਹੀਂ ਲਹਿਣੀਆਂ। ਪਿੰਡਾਂ ਦੇ ਪਿੰਡ ਜਿਹੜੇ ਨੇ, ਉਹ ਬੱਚਿਆਂ ਨੂੰ ਮੋਢਿਆਂ ਦੇ ਰਹੇ ਨੇ ਉਹਨਾਂ ਦੇ ਮਾਂ-ਬਾਪ ਅਰਥੀਆਂ ਨੂੰ। ਇੱਦਾਂ ਦਾ ਮਾਹੌਲ ਚੱਲਿਆ ਏ। ਪਿਓ ਜੀਂਦੇ ਨੇ ਕਿਉਂਕਿ ਪਿਤਾ ਨੇ ਖੁਰਾਕ ਖਾਧੀ ਹੈ, ਨਸ਼ੇ ਤੋਂ ਦੂਰ ਹੈ, ਤੇ ਬੱਚਾ ਨਸ਼ੇ ਦੇ ਵਿੱਚ ਪੈ ਕੇ ਉਹ ਅਕਾਲ ਚਲਾਣਾ ਕਰ ਜਾਂਦਾ ਏ। ਤੇ ਜਿਸ ਪਿਤਾ ਦੀ ਅਰਥੀ ਨੂੰ ਮੋਢਾ ਬੱਚਿਆਂ ਨੇ ਦੇਣਾ ਏ, ਉਹ ਪਿਤਾ ਬੱਚਿਆਂ ਦੀ ਅਰਥੀ ਨੂੰ ਮੋਢੇ ਦੇ ਰਹੇ ਨੇ। ਆਪਣੇ ਆਪ ਨੂੰ ਜਿਹੜਾ ਏ ਬਚਾਉਣਾ ਪਵੇਗਾ, ਕਿਸੇ ਨੇ ਤੁਹਾਨੂੰ ਨਹੀਂ ਜੇ ਬਚਾਉਣਾ। ਆਪਣੇ ਘਰ ਦੇ ਆਪ ਨੰਬਰਦਾਰ ਬਣ ਜਾਓ, ਆਪ ਰਾਖੇ ਬਣ ਜਾਓ, ਆਪਣੇ ਘਰ ਨੂੰ ਆਪ ਬਚਾਈਏ, ਆਪ ਬਾਣੀ ਪੜ੍ਹੀਏ, ਆਪ ਗੁਰੂ ਦੇ ਇਤਿਹਾਸ ਨੂੰ ਪੜ੍ਹੀਏ, ਆਪ ਜਾਣੂ ਹੋ ਕੇ ਆਪਣੇ ਬੱਚਿਆਂ ਨੂੰ ਜਾਣੂ ਕਰਵਾਈਏ, ਤਾਂ ਜੋ ਸਾਡੇ ਬੱਚੇ ਵੀ ਜਿਹੜੇ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਣਾਂ ਤੋਂ ਭਰਪੂਰ ਆਪਣੇ ਜੀਵਨ ਨੂੰ ਭਰਪੂਰ ਕਰ ਲੈਣ ਤੇ ਮਾਤਾ ਪਿਤਾ ਦੀ ਬੁਢੇਪੇ ਦੀ ਡੰਗੋਰੀ ਬਣ ਸਕਣ। ਗੁਰੂ।